ਮੰਡੀਆਂ ਅੰਦਰ ਫਸਲ ਦੀ ਆਮਦ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਕੀ ਕੀ ਇੰਤਜ਼ਾਮ ਕੀਤੇ ਗਏ ਨੇ, ਖਰੀਦ ਨੂੰ ਲੈ ਕੇ ਕੀ ਇੰਤਜ਼ਾਮ ਨੇ ਔਰ ਸਫਾਈ ਪ੍ਰਬੰਧਾਂ ਨੂੰ ਲੈ ਕੇ ਕੀ ਕੀ ਇੰਤਜ਼ਾਮ ਕੀਤੇ ਗਏ ਨੇ, ਕਿਉਂਕਿ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਆਪਣੀ ਫਸਲ ਲੈ ਕੇ ਮੰਡੀਆਂ ਵਿੱਚ ਪਹੁੰਚਣਾ ਹੈ। ਫਿਲਹਾਲ ਤੁਹਾਨੂੰ ਦਿਖਾ ਦਿੰਦੇ ਹਾਂ ਦਾਣਾ ਮੰਡੀ ਭਗਤਾਂ ਵਾਲਾ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਜਿਹੜੇ ਇੱਥੇ ਨਵੇਂ ਸ਼ੈੱਡ ਪਏ ਹੋਏ ਨੇ ਔਰ ਨਾਲ ਨਾਲ ਜਿਹੜਾ ਕਿ ਹਵਾ ਪਾਣੀ ਦਾ ਵੀ ਇੰਤਜ਼ਾਮ ਲਗਾਤਾਰ ਮਾਰਕੀਟ ਕਮੇਟੀ ਵੱਲੋਂ ਇੱਥੇ ਕੀਤਾ ਜਾਂਦਾ, ਕਿਉਂਕਿ ਬਹੁਤ ਵੱਡੀ ਗਿਣਤੀ ਵਿੱਚ ਕਿਸਾਨ ਜ਼ਿਮੀਂਦਾਰ ਇੱਥੇ ਆਪਣੀ ਫਸਲ ਲੈ ਕੇ ਪਹੁੰਚਦੇ ਨੇ। ਔਰ ਮਾਰਕੀਟ ਕਮੇਟੀ ਦਾ ਹਰ ਸਾਲ ਵਾਂਗ ਇਸ ਸਾਲ ਵੀ ਇਹੀ ਪ੍ਰਯਾਸ ਹੁੰਦਾ ਵੀ ਜਿਹੜੇ ਵੀ ਕਿਸਾਨ ਜ਼ਿਮੀਂਦਾਰ ਇੱਥੇ ਆਪਣੀ ਫਸਲ ਲੈ ਕੇ ਪਹੁੰਚਣ, ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਤਾਂ ਕੀ ਕੀ ਪ੍ਰਬੰਧ ਕੀਤੇ ਗਏ ਨੇ, ਗੱਲਬਾਤ ਕਰ ਰਹੇ ਹਾਂ। ਦਾਣਾ ਮੰਡੀ ਭਗਤਾਂ ਵਾਲਾ ਦੇ ਸੁਪਰਵਾਈਜ਼ਰ ਪਰਮਜੀਤ ਸਿੰਘ ਮੇਰੇ ਨਾਲ ਨੇ। ਸਰ, ਕੀ ਕੀ ਇੰਤਜ਼ਾਮ ਕੀਤੇ ਗਏ ਨੇ ਜੋ ਕਿ ਜਿਹੜਾ ਹੁਣ ਇਸ ਟਾਈਮ ਕਣਕ ਦਾ ਸੀਜ਼ਨ ਜਿਹੜਾ ਕਿ ਸਿਰ ਤੇ ਹੈਗਾ, ਕਿਉਂਕਿ ਪਹਿਲੀ ਤਰੀਕ ਤੋਂ ਜਿਹੜੀ ਖਰੀਦ ਹੈ ਉਹ ਸ਼ੁਰੂ ਹੋ ਚੁੱਕੀ, ਭਾਵੇਂ ਹਜੇ ਕਿਸਾਨ ਮੰਡੀਆਂ ਵਿੱਚ ਨਹੀਂ ਪਹੁੰਚ ਰਹੇ, ਪਰ ਜਦੋਂ ਵਿਸਾਖੀ ਤੋਂ ਬਾਅਦ ਵੱਡੀ ਗਿਣਤੀ ਵਿੱਚ ਕਿਸਾਨਾਂ ਨੇ ਇੱਥੇ ਪਹੁੰਚਣਾ ਹੈ, ਕੀ ਪ੍ਰਬੰਧ ਕੀਤੇ ਗਏ ਨੇ?
ਸਾਡੇ ਮਾਨਯੋਗ ਡੀਐਮਓ ਸਰਦਾਰ ਅਮਨਦੀਪ ਸਿੰਘ ਜੀ ਅਤੇ ਸਾਡੇ ਉਪ ਜ਼ਿਲ੍ਹਾ ਮੰਡੀ ਅਫਸਰ ਅਤੇ ਸਾਡੇ ਸਕੱਤਰ ਸਰਦਾਰ ਅਮਰ ਅਮਰਦੀਪ ਸਿੰਘ ਜੀ ਕੋੜਾ ਜੀ ਦੇ ਪ੍ਰਬੰਧਾਂ ਹੇਠ ਇੱਥੇ ਸਾਰੇ ਪ੍ਰਬੰਧ ਤਕਰੀਬਨ ਕੁਛ ਮੁਕੰਮਲ ਕਰ ਲਏ ਗਏ ਹਨ ਅਤੇ ਅਜੇ ਆਮਦ ਦੇ ਦਿਨਾਂ ਦੇ ਵਿੱਚ ਪੰਦਰਾਂ ਤਰੀਕ ਤੋਂ ਬਾਅਦ ਆਮਦ ਹੋਣੀ ਆ ਅਤੇ ਬਾਕੀ ਸਾਰੇ ਪ੍ਰਬੰਧ ਤਕਰੀਬਨ ਛਾਂ ਦਾ ਪ੍ਰਬੰਧ, ਲਾਈਟ ਦਾ ਪ੍ਰਬੰਧ, ਪਾਣੀ ਦਾ ਪ੍ਰਬੰਧ ਅਤੇ ਹੋਰ ਸਾਰੇ ਪ੍ਰਬੰਧ ਤਕਰੀਬਨ ਅਸੀਂ ਵਿਸਾਖੀ ਤੋਂ ਪਹਿਲੋਂ ਪਹਿਲੋਂ ਮੁਕੰਮਲ ਕਰ ਲਵਾਂਗੇ।
ਕਿਹੜੀ ਕਿਹੜੀਆਂ ਏਜੰਸੀਆਂ ਜਿਹੜੀ ਖਰੀਦ ਕਰਨਗੀਆਂ ਇਸ ਵਾਰ ਜੀ?
ਏਜੰਸੀ ਦੀ ਹਾਲੇ ਐਕਚੁਅਲੀ ਮੀਟਿੰਗ ਨਹੀਂ ਹੋਈ ਅਤੇ ਉਸ ਦੇ ਬਾਅਦ ਵਿੱਚ ਹੀ ਏਜੰਸੀਆਂ ਅਲਾਟ ਹੋਣਗੀਆਂ, ਉਹ ਤੁਹਾਨੂੰ ਸੂਚਿਤ ਕਰਤਾ ਜਾਊ ਬਾਅਦ ਵਿੱਚ।
ਸਰਕਾਰੀ ਦੇ ਰੇਟ ਦੀ ਗੱਲ ਕਰੀਏ ਤਾਂ ਪਿਛਲੇ ਸਾਲ ਕੀ ਸਰਕਾਰੀ ਰੇਟ ਸੀ, ਤਾਂ ਇਹ ਇਸ ਵਾਰ ਕੀ ਸਰਕਾਰੀ ਰੇਟ ਦੇਣ ਜਾ ਰਹੇ ਹੋ ਕਿਸਾਨਾਂ ਨੂੰ?
ਇਸ ਵਾਰ ਤਾਂ ਐਮ ਐਸ ਪੀ ਚੌਵੀ ਸੌ ਪੱਚੀ ਰੁਪਈਏ ਰੇਟ ਆ, ਐਕਚੁਅਲੀ ਹੈ ਕਿ ਵਾਧਾ ਕੀਤਾ ਗਿਆ ਰੇਟ ਵਿੱਚ।
ਤੇ ਜਦੋਂ ਕਿਸਾਨ ਮੰਡੀਆਂ ਵਿੱਚ ਪਹੁੰਚਦੇ ਨੇ, ਉਹਨਾਂ ਨੂੰ ਖੱਜਲ ਖੁਆਰ ਨਾ ਹੋ ਪਵੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ, ਕਿਉਂਕਿ ਕਈ ਵਾਰੀ ਮੋਇਸਚਰ ਦੀ ਦਿੱਕਤ ਆ ਜਾਂਦੀ ਹੈ?
ਹਾਂ ਹਾਂ ਮੋਇਸਚਰ ਦੀ ਬਸ ਹੋਰ ਕੋਈ ਖੱਜਲ ਖਰਾਬੀ ਨਹੀਂ। ਜਦ ਕਿਸਾਨ ਗਿੱਲਾ ਮਾਲ ਲੈ ਕੇ ਆ ਜਾਂਦੇ ਹਨ ਤਾਂ ਉਹ ਫਿਰ ਪਰਚੇਜ ਏਜੰਸੀਆਂ ਦੀ ਮਜਬੂਰੀ ਹੋ ਜਾਂਦੀ ਆ, ਕਿਉਂਕਿ ਬਾਰਾਂ ਮੋਇਸਚਰ ਤੋਂ ਵੱਧ ਉਹਨਾਂ ਨੇ ਮਾਲ ਨਹੀਂ ਲੈਣਾ ਹੁੰਦਾ। ਅਤੇ ਇਸ ਕਰਕੇ ਕਿਸਾਨਾਂ ਨੂੰ ਵੀ ਸਾਡੀ ਅਪੀਲ ਇਹੋ ਹੀ ਆ ਵੀ ਮੰਡੀ ਵਿੱਚ ਮਾਲ ਸੁਕਾ ਕੇ ਲਿਆਉਣ, ਅਤੇ ਇੱਥੇ ਦਵਾ ਦਵ ਤੁਹਾਡੀ ਇੱਥੇ ਮਾਲ ਤੋਲਿਆ ਜਾਊਗਾ, ਕਿਸੇ ਕਿਸਮ ਦੀ ਖੱਜਲ ਖਰਾਬੀ ਨਹੀਂ ਹੋਣ ਦਿੱਤੀ ਜਾਊਗੀ। ਬਾਕੀ ਸੁੱਕਾ ਮਾਲ ਜਿਹੜਾ ਉਸੇ ਦਿਨ ਹੀ ਮੰਡੀ ਦੇ ਵਿੱਚ ਮਾਲ ਤੁਲ ਜਾਂਦਾ। ਸਾਡੀ ਮੰਡੀ ਭਗਤਾਂ ਵਾਲੇ ਦੀ ਇਹ ਸਿਫਤ ਆ ਵੀ ਇੱਥੇ ਜ਼ਿਮੀਂਦਾਰ ਨੂੰ ਇੱਕ ਰਾਤ ਵੀ ਨਹੀਂ ਇੱਥੇ ਰਹਿਣਾ ਪੈਂਦਾ, ਸਵੇਰੇ ਆਉਂਦੇ ਆ ਅਤੇ ਸ਼ਾਮ ਨੂੰ ਉਹ ਘਰ ਚਲੇ ਜਾਂਦੇ ਆ।
ਤੇ ਫਿਰ ਮੋਇਸਚਰ ਮੀਟਰ ਵੀ ਜਿਹੜੇ ਕਿ ਉਹਨਾਂ ਦਾ ਵੀ ਇੰਤਜ਼ਾਮ ਕੀਤਾ ਜਾਂਦਾ?
ਹਾਂਜੀ ਹਾਂਜੀ ਜੀ, ਅਸੀਂ ਕੈਲੀਬ੍ਰੇਟ ਕਰਾ ਕੇ ਲਿਆਉਂਦੇ ਹਾਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਹਰ ਸੀਜ਼ਨ, ਅਤੇ ਉਹ ਮੋਇਸਚਰ ਮੀਟਰ ਅਸੀਂ ਲੈ ਕੇ ਅਤੇ ਉਹਨਾਂ ਨੂੰ ਸੈਲੀਬ੍ਰੇਟ ਕਰਾ ਕੇ ਉਹਨਾਂ ਦਾ ਵੀ ਦੇਖਿਆ ਜਾਂਦਾ, ਮੌਕੇ 'ਤੇ ਨਵੀਂ ਕੱਢੀ ਜਾਂਦੀ ਆ।
ਹੂੰ ਆੜ੍ਹਤੀ ਦੀ ਵੀ ਬਹੁਤ ਅਹਿਮ ਭੂਮਿਕਾ ਹੁੰਦੀ ਹੈ, ਉਹਨਾਂ ਨਾਲ ਵੀ ਮੀਟਿੰਗਾਂ ਕਰਕੇ ਜਿਹੜੇ ਕਿ ਤਿਆਰੀਆਂ ਦਾ ਜਾਇਜ਼ਾ ਲੈਂਦੇ ਹੋ ਨਾਲ ਜੀ?
ਹਾਂਜੀ, ਐਕਚੁਅਲੀ ਉਹ ਸਾਡੇ ਸਕੱਤਰ ਸਾਹਿਬ ਪਹਿਲੋਂ ਉਹਨਾਂ ਨਾਲ ਮੀਟਿੰਗ ਕਰਦੇ ਆ, ਚਲੋ ਉਸ ਤੋਂ ਬਾਅਦ ਡੀ ਸੀ ਸਾਹਿਬ ਨਾਲ ਵੀ ਪਹਿਲੋਂ ਮੀਟਿੰਗ ਇਸ ਮਸਲੇ 'ਤੇ ਹੁੰਦੀ ਆ, ਅਤੇ ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਇਸ ਦੇ ਵਿੱਚ ਬਹੁਤ ਜ਼ਿਆਦਾ ਰੋਲ ਹੁੰਦਾ ਜੀ, ਅਤੇ ਬਹੁਤ ਹੀ ਇੱਕ ਅਹਿਮ ਕੰਮ ਹੁੰਦਾ ਜੀ ਇਹ ਸਰਕਾਰ ਦਾ ਜੋ ਆਪਾਂ ਲੈਣੀ ਐਮ ਐਸ ਪੀ 'ਤੇ ਜੋ ਕਣਕ ਲੈਣੀ ਆ, ਕਿਉਂਕਿ ਕੇਂਦਰੀ ਭੰਡਾਰ ਦੇ ਵਿੱਚ ਵੀ ਇਸ ਨੂੰ ਰੱਖਣਾ ਹੁੰਦਾ ਔਰ ਦੇਸ਼ ਦੀ ਆਰਥਿਕਤਾ ਔਰ ਦੇਸ਼ ਨੂੰ ਅੰਨ ਵੀ ਮੁਹੱਈਆ ਕਰਾਉਣਾ ਹੁੰਦਾ, ਅਤੇ ਇੱਕ ਬਹੁਤ ਹੀ ਅਹਿਮ ਪ੍ਰੋਕਿਊਰਮੈਂਟ ਦਾ ਕੰਮ ਹੈ ਜੀ।
ਜੀ। ਹੂੰ ਜੀ। ਪਾਣੀ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਪਾਣੀ ਦੀ ਦਿੱਕਤ ਹਮੇਸ਼ਾ ਰਹਿੰਦੀ ਹੈ, ਉਸ ਵਾਸਤੇ ਕੀ ਇੰਤਜ਼ਾਮ ਕੀਤੇ ਗਏ ਨੇ?
ਪਾਣੀ ਦੀ ਕੋਈ ਸਾਡੇ ਮੰਡੀ ਵਿੱਚ ਕੋਈ ਸਮੱਸਿਆ ਨਹੀਂ ਗੀ। ਅਸੀਂ ਥਾਂ ਥਾਂ 'ਤੇ ਹਰ ਜਗ੍ਹਾ 'ਤੇ ਚੈੱਕ ਪੋਸਟਾਂ ਨੇ ਸਾਡੀਆਂ ਪਾਣੀ ਦੀਆਂ, ਅਤੇ ਆਉਣ ਵਾਲੇ ਟਾਈਮ 'ਚ ਜਦੋਂ ਸੀਜ਼ਨ ਸ਼ੁਰੂ ਹੋਊਗਾ ਅਸੀਂ ਹੋਰ ਆਪਾਂ ਆਰਜੀ ਛਬੀਲਾਂ ਵੀ ਲਾਵਾਂਗੇ। ਅਤੇ ਕੋਈ ਕਿਸਮ ਦੀ ਬਾਕੀ ਤਾਂ ਆੜ੍ਹਤੀਆਂ ਇੱਥੇ ਮੰਡੀ ਪੱਕੀ ਆ, ਸਾਰੀਆਂ ਆੜ੍ਹਤੀਆਂ ਦੀ ਆਪਣੀਆਂ ਦੁਕਾਨਾਂ ਵਾ, ਉਹਨਾਂ ਕੋਲ ਵੀ ਵਾਟਰ ਸਪਲਾਈ ਆਪਣਾ ਪਾਣੀ ਆ ਜਿੱਥੇ ਉਹ ਬਹਿੰਦੇ ਨੇ, ਅਤੇ ਕੋਈ ਪਾਣੀ ਦੀ ਤਾਂ ਸਾਡੇ ਕੋਲ ਬਹੁਤ ਵੱਡੀ ਕੰਪੈਸਿਟੀ ਦੇ ਵਿੱਚ ਟੈਂਕੀ ਵੀ ਆ, ਅਤੇ ਸਾਡੇ ਕੋਲ ਜਨਰੇਟਰ ਵੀ ਆ, ਜੇ ਲਾਈਟ ਵੀ ਚਲੀ ਜਾਏ ਤਾਂ ਅਸੀਂ ਜਨਰੇਟਰ ਜਨਰੇਟਰ ਨੂੰ ਛੱਡ ਦਿੰਦੇ ਹਾਂ। ਮਤਲਬ ਚੌਵੀ ਘੰਟੇ ਪਾਣੀ ਦੀ ਸਪਲਾਈ ਅਸੀਂ ਦਿੰਦੇ ਹਾਂ ਜੀ।
ਕਿੰਨੀ ਕੁ ਆਮਦ ਦੀ ਗੁੰਜਾਇਸ਼ ਹੁੰਦੀ ਹੈ, ਕਿੰਨੀ ਕੁ ਬੋਰੀਆਂ ਜਿਹੜੀ ਕਿ ਉਹ ਇੱਥੇ ਭਗਤਾਂ ਵਾਲੇ ਦਾਣਾ ਮੰਡੀ ਵਿੱਚ ਜਿਹੜੀ ਕਿ ਆਉਂਦੀਆਂ ਹੈਗੀਆਂ ਜੀ?
ਸਾਡੀ ਮੰਡੀ ਐਕਚੁਅਲੀ ਜ਼ਿਆਦਾ ਮੰਡੀ ਇੱਥੇ ਪੈਡੀ ਦੀ ਮੰਡੀ ਆ, ਅਤੇ ਇਹ ਫੋਕਲ ਪੁਆਇੰਟ ਜਿਹੜੇ ਆਲੇ ਦੁਆਲੇ ਦੇ ਚੱਲ ਜਾਂਦੇ ਨੇ, ਜੋ ਇੱਥੋਂ ਦੇ ਆੜ੍ਹਤੀ ਆ ਉਹ ਉਹਨਾਂ ਦੇ ਲਾਇਸੈਂਸ ਨਾਲ ਦੇ ਫੋਕਲ ਪੁਆਇੰਟਾਂ 'ਚ ਵੀ ਚੱਲਦੇ ਆ।
ਹੂੰ ਜੀ।
ਉਹ ਫਿਰ ਉਹ ਮਾਲ ਇੱਥੇ ਨਹੀਂ ਤੋਲਦੇ ਕਿਉਂਕਿ ਰੇਟ ਇੱਕ ਹੁੰਦਾ, ਉਹ ਫੋਕਲ ਪੁਆਇੰਟ ਦੇ ਵਿੱਚ ਮਾਲ ਤੋਲ ਲੈਂਦੇ ਆ।
ਹੂੰ
ਉਸ ਦੇ ਬਾਵਜੂਦ ਸਾਡੇ ਦਸ ਤੋਂ ਬਾਰਾਂ ਲੱਖ ਦੇ ਕਰੀਬ ਅਰਾਈਵਲ ਰਹਿਣ ਦੀ ਸੰਭਾਵਨਾ ਰਹਿੰਦੀ ਹੈ ਇੱਥੇ।
ਹੂੰ ਚਾਰ ਸ਼ੈੱਡ ਨਜ਼ਰ ਆ ਰਹੇ ਇੱਥੇ, ਤੇ ਸਮਝਦੇ ਵੀ ਇਹ ਸਫੀਸ਼ੀਐਂਟ ਹੈਗੇ ਜਾਂ ਹੋਰ ਸ਼ੈੱਡਾਂ ਦੀ ਲੋੜ ਹੈਗੀ ਇੱਥੇ?
ਹਾਂਜੀ। ਨਹੀਂ, ਸ਼ੈੱਡ ਤੇ ਸਗੋਂ ਐਕਚੁਅਲੀ ਇਹ ਵੀ ਯੂਜ਼ ਨਹੀਂ ਹੁੰਦੇ ਸਾਡੇ ਉੱਧਰਲੇ ਬੰਨੇ ਵੀ, ਅਗਲੇ ਜਿਹੜੇ ਅਗਲੇ ਬੰਨੇ ਵੀ ਚਾਰ ਸ਼ੈੱਡ ਹੋਰ ਵੀ ਨੇ, ਅਤੇ ਇੱਥੇ ਤਕਰੀਬਨ ਸੌ ਕੁ ਕਰੀਬ ਦੇ ਦੁਕਾਨਾਂ 'ਤੇ ਮਾਲ ਆਉਂਦਾ ਅਤੇ ਦਸ ਬਾਰਾਂ ਲੱਖ ਦੇ ਕਰੀਬ ਆਉਂਦਾ।
ਹੂੰ
ਅਤੇ ਕੋਈ ਗੱਲ ਨਹੀਂ ਜੀ, ਇਸ ਇਹ ਸ਼ੈੱਡ ਸਗੋਂ ਜ਼ਿਆਦਾ ਵਾ ਆਮਦ ਦੇ ਨਾਲ ਹਿਸਾਬ ਨਾਲ ਜਿੰਨੇ ਸ਼ੈੱਡ ਨੇ।
ਹੂੰ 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 ਪਰ ਖੁੱਲ੍ਹੇ ਵਿੱਚ ਫਸਲ ਨਾ ਰਵੇ, ਕਿਉਂਕਿ ਬਰਸਾਤ ਦਾ ਪਤਾ ਨਹੀਂ ਹੁੰਦਾ ਕਦੋਂ ਬਰਸਾਤ ਆ ਜਾਣੀ ਹੈ, ਤੇ ਫਸਲ ਭਾਵੇਂ ਸੁਕਾ ਕੇ ਲਿਆਉਣਗੇ ਕਿਸਾਨ, ਤੇ ਫਿਰ ਜੇ ਮੰਡੀ ਵਿੱਚ ਗਿੱਲੀ ਹੋ ਜਾਵੇ ਫਿਰ ਕੀ ਇੰਤਜ਼ਾਮ ਹੈ?
ਹਾਂ, ਨਹੀਂ, ਗਿੱਲੀ ਹੋਣ ਦੀ ਸੰਭਾਵਨਾ ਨਹੀਂ, ਜ਼ਿਆਦਾ ਮਾਲ ਤਾਂ ਤਕਰੀਬਨ ਸਾਰਾ ਸ਼ੈੱਡ ਦੇ ਵਿੱਚ ਹੀ ਸਟਾਇਆ ਜਾਂਦਾ, ਤੇ ਜੇ ਕੋਈ ਫਸਲ ਦੇ ਵਿੱਚ ਕੋਈ ਸੰਭਾਵਨਾ ਜੇ ਮੀਂਹ ਦੀ ਹੋਵੇ ਤੇ ਅਸੀਂ ਵੀਹ ਵੀਹ ਤਰਪਾਲਾਂ ਦਾ ਕਿਹਾ ਹੁੰਦਾ ਆੜ੍ਹਤੀਆਂ ਨੂੰ, ਜ਼ਰੂਰੀ ਆ, ਉਹ ਅਸੀਂ ਚੈੱਕ ਕਰਦੇ ਹਾਂ।
ਹੂੰ
ਜੇ ਨਾ ਫਿਰ ਉਹ ਮਾਪਦੰਡ ਪੂਰੇ ਨਹੀਂ ਕਰਦੇ ਤਾਂ ਫਿਰ ਉਹਨਾਂ ਨੂੰ ਅਸੀਂ ਜੁਰਮਾਨੇ ਪਾਉਂਦੇ ਹਾਂ।
ਹੂੰ
ਤੇ ਉਹ ਵੀਹ ਤਰਪਾਲਾਂ ਹਰ ਆੜ੍ਹਤੀ ਨੂੰ ਅਸੀਂ ਸਖਤ ਹਦਾਇਤ ਕੀਤੀ ਆ ਵੀ ਤੁਹਾਡੇ ਵੱਡੀਆਂ ਵੀਹ ਤਰਪਾਲਾਂ ਤੁਹਾਡੇ ਕੋਲ ਹੋਣੇ ਚਾਹੀਦਾ ਕਿ ਜਦੋਂ ਮੌਸਮ ਖਰਾਬ ਹੋ ਜੇ ਤਾਂ ਉਸ ਦੇ ਉੱਪਰ ਨੂੰ ਪਾਇਆ ਜਾ ਸਕੇ।
ਮਤਲਬ ਜੋ ਵੀ ਕਿਸਾਨ ਜਿਹੜੇ ਜ਼ਿਮੀਂਦਾਰ ਆਉਣਗੇ, ਉਹਨਾਂ ਨੂੰ ਕੋਈ ਦਿੱਕਤ ਨਹੀਂ ਹੋਊਗੀ?
ਨਹੀਂ ਜੀ, ਕਿਸਾਨਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਇਹ ਤਾਂ ਸਾਡੇ ਮੰਡੀ ਦਾ ਭਗਤਾਂ ਵਾਲੀ ਦਾ ਇਤਿਹਾਸ ਆ ਵੀ ਇੱਥੇ ਕੋਈ ਕਿਸਾਨ ਨੂੰ ਕੋਈ ਦਿੱਕਤ ਨਹੀਂ ਆਉਂਦੀ। ਬਹੁਤ ਵਧੀਆ ਪ੍ਰਬੰਧ ਕੀਤੇ ਜਾਂਦੇ ਮਾਰਕੀਟ ਕਮੇਟੀ ਵੱਲੋਂ ਔਰ ਕਿਸੇ ਕਿਸਮ ਦੀ ਕੋਈ ਉਹਨਾਂ ਨੂੰ ਮੰਡੀ ਦੇ ਵਿੱਚ ਮਾਲ ਵਿਕਣ ਦੀ ਕੋਈ ਸਮੱਸਿਆ ਨਹੀਂ ਆਉਂਦੀ। ਜੇ ਫਾਰਮ ਉਹਨਾਂ ਨੂੰ ਨਾਲੋਂ ਨਾਲ ਅਸੀਂ ਚੈੱਕ ਕਰਦੇ ਹਾਂ, ਤੋਲ ਚੈੱਕ ਕਰਦੇ ਹਾਂ ਤੇ ਕੋਈ ਕਿਸਮ ਦੀ ਜੇ ਕੋਈ ਸ਼ਿਕਾਇਤ ਨਹੀਂ, ਅਸੀਂ ਚੌਵੀ ਘੰਟੇ ਹਾਜ਼ਰ ਹੁੰਦੇ ਜ਼ਿਮੀਂਦਾਰਾਂ ਦੀ ਸੇਵਾ ਦੇ ਵਿੱਚ ਜੀ।
ਤੇ ਪੇਮੈਂਟ ਪੇਮੈਂਟ ਕਿੰਨੇ ਸਮੇਂ ਅੰਦਰ ਫਿਰ ਹੋ ਜਾਂਦੀ ਹੈ ਜੀ?
ਪੇਮੈਂਟ ਜਿਹੜੀ ਸਰਕਾਰੀ ਏਜੰਸੀ ਉਹਦੇ ਤਾਂ ਚੌਵੀ ਘੰਟਿਆਂ ਦੇ ਵਿੱਚ ਪੇਮੈਂਟ ਪੈ ਜਾਂਦੀ ਹੈ ਜੀ। ਵੱਧ ਤੋਂ ਵੱਧ ਅੜਤਾਲੀ ਘੰਟੇ ਜਾਂ ਚੌਵੀ ਘੰਟਿਆਂ ਦੇ ਵਿੱਚ ਪੈ ਜਾਂਦੀ ਹੈ ਜੀ।
ਮਤਲਬ ਤੁਸੀਂ ਪੂਰੀ ਤਿਆਰੀ ਕੱਸੀ ਹੋਈ ਹੈ ਆਪਣੀ?
ਪੂਰੀ ਤਿਆਰੀ ਹੈ ਜੀ, ਬਿਲਕੁਲ ਤਿਆਰ ਹਾਂ ਜੀ।
ਤਾਂ ਬਿਲਕੁਲ ਜਿਹੜਾ ਕਿ ਪੂਰੀ ਤਿਆਰੀ ਜਿਹੜੀ ਕਿ ਉਹ ਕੱਸੀ ਹੋਈ ਹੈ, ਕਿਉਂਕਿ ਜੋ ਵਿਸਾਖੀ ਤੋਂ ਬਾਅਦ ਜਿਹੜੀ ਆਮਦ ਹੋਣੀ ਹੈ ਕਣਕ ਦੀ, ਬਹੁਤ ਵੱਡੀ ਗਿਣਤੀ ਵਿੱਚ ਕਿਸਾਨ ਜਿਹੜੇ ਨੇ ਇੱਥੇ ਆਪਣੀ ਫਸਲ ਲੈ ਕੇ ਪਹੁੰਚਦੇ ਨੇ। ਤੇ ਗੱਲ ਕਰ ਲਈਏ ਦਾਣਾ ਮੰਡੀ ਭਗਤਾਂ ਵਾਲਾ ਦੀ, ਤਾਂ ਇੱਥੇ ਕੀ ਮਾਰਕੀਟ ਕਮੇਟੀ ਵੱਲੋਂ ਜਿਹੜੇ ਸੁਚੱਜੇ ਇੰਤਜ਼ਾਮ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ। ਸ਼ੈੱਡਾਂ ਦੀ ਜਿਹੜੀ ਕਿ ਵਿਵਸਥਾ ਇੱਥੇ ਪੱਕੇ ਤੌਰ ਤੇ ਹੋਈ ਹੈ ਔਰ ਨਾਲ ਨਾਲ ਆਖਿਆ ਜਾ ਰਿਹਾ ਇੱਥੇ ਪਾਣੀ ਦੀ ਵੀ ਵਿਵਸਥਾ ਜਿਹੜੀ ਕੀਤੀ ਗਈ ਹੈ ਔਰ ਛਾਂ ਤੇ ਹਵਾ ਦਾ ਵੀ ਇੰਤਜ਼ਾਮ ਜਿਹੜਾ ਕਿ ਲਗਾਤਾਰ ਇੱਥੇ ਵੇਖਣ ਨੂੰ ਮਿਲ ਰਿਹਾ ਹੈ। ਔਰ ਕਿਸਾਨਾਂ ਨੂੰ ਇੱਕ ਵੱਡੀ ਅਪੀਲ ਕੀਤੀ ਗਈ ਹੈ ਵੀ ਆਪਣੀ ਜਿਹੜੀ ਫਸਲ ਹੈ ਉਹ ਸੁਕਾ ਕੇ ਹੀ ਮੰਡੀਆਂ ਵਿੱਚ ਲਿਆਉਣ, ਤਾਂ ਜੋ ਕੋਈ ਵੀ ਉਹਨਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।